ਕੰਟਰੋਵਰਸੀ ਕੁਈਨ Kangana ਰਣੌਤ ਦੀ ਬੇਹੂਦਗੀ ਵਾਲੇ ਬਿਆਨਾਂ ਦਾ ਸਿਲਸਿਲਾ ਜਾਰੀ ਹੈ। ਵਿਵਾਦਾਂ ਵਿੱਚ ਰਹਿਣ ਵਾਲੀ ਅਦਾਕਾਰਾ ਤੇ ਭਾਜਪਾ ਦੀ ਲੋਕ ਸਭਾ ਮੈਂਬਰ Kangana ਰਣੌਤ ਨੇ ਫਿਰ ਤੋਂ ਬਿਨਾਂ ਨਾਂ ਲਏ Punjab ਵਿਰੁੱਧ ਇੱਕ ਹੋਰ ਵਿਵਾਦਤ ਬਿਆਨ ਦਾਗ ਦਿੱਤਾ ਹੈ। Kangana ਰਣੌਤ ਨੇ ਸਟੇਜ ਤੋਂ ਬੋਲਦੇ ਹੋਏ Punjab ਦਾ ਨਾਮ ਨਾ ਲਏ ਬਿਨਾਂ Punjab ਨੂੰ ਨਸ਼ੇੜੀ ਦੱਸਿਆ ਹੈ। Kangana ਹਿਮਾਚਲ ਪ੍ਰਦੇਸ਼ ਵਿੱਚ ਫੈਲੇ ਨਸ਼ੇ ਲਈ Punjab ਨੂੰ ਜ਼ਿੰਮੇਵਾਰ ਦੱਸਦੀ ਨਜ਼ਰ ਆਈ। ਇੱਕ ਇਕੱਠ ਨੂੰ ਸੰਬੋਧਨ ਕਰਦਿਆਂ Kangana ਰਣੌਤ ਨੇ ਮੰਡੀ 'ਚ ਕਿਹਾ ਕਿ ਸਾਡੇ ਅੱਗੇ ਅਤੇ ਪਿੱਛੇ ਰਾਜਾਂ ਤੋਂ ਇੱਥੇ ਨਵੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਉਹ ਚਾਹੇ ਚਿੱਟਾ ਹੋਵੇ, ਹਿੰਸਾ ਜਾਂ ਕੁਝ ਹੋਰ ਹੋਵੇ। ਤੁਸੀਂ ਜਾਣਦੇ ਹੋ ਕਿ ਮੈਂ ਕਿਸ ਰਾਜ ਦੀ ਗੱਲ ਕਰ ਰਹੀ ਹਾਂ।
जैसे कि प्रधान जी ने भी कहा कि आहारे से जे अगे पीछे रे राज्य उथा ते नई नई चीजां लग रही हरे औने, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुछ राज्य री गल करी रही। बड़ा उग्र इनका स्वभाव होता है। बाइक पर आए, बड़ भाई हो हल्ला कराए, ड्रग्स कराए, पता नहीं केड़ी केड़ी शराबां पिए, बड़ भाई उत्पात मचाए रहा हुआ इन्हें।
ਜ਼ਿਕਰ ਖਾਸ ਹੈ ਕਿ ਇਸ ਤੋਂ ਇੱਕ ਦਿਨ ਪਹਿਲਾਂ ਹੀ Kangana ਨੇ 2 ਅਕਤੂਬਰ ਨੂੰ ਗਾਂਧੀ ਜਯੰਤੀ ਤੇ ਲਾਲ ਬਹਾਦਰ ਸ਼ਾਸਤਰੀ ਅਤੇ ਮਹਾਤਮਾ ਗਾਂਧੀ ਤੇ ਪੋਸਟ ਕਰਕੇ ਨਵਾਂ ਵਿਵਾਦ ਛੇੜ ਦਿੱਤਾ ਸੀ। Kangana ਦੇ ਇਸ ਵਿਵਾਦਤ ਬਿਆਨ ਤੋਂ ਬਾਅਦ ਹੁਣ ਵੱਡੇ ਸਵਾਲ ਉੱਠਣ ਲੱਗੇ ਹਨ ਤੇ ਵਿਰੋਧੀ ਧਿਰਾਂ ਨੇ ਭਾਜਪਾ ਨੂੰ ਹੀ ਘੇਰਨਾ ਸ਼ੁਰੂ ਕਰ ਦਿੱਤਾ ਹੈ।
स्वच्छता भी उतनी ही ज़रूरी है जितनी कि आज़ादी। महात्मा गांधी जी की जयंती पर उनके इस दृष्टिकोण को आगे ले जा रहे हैं हमारे माननीय प्रधानमंत्री जी। और इस गांधी जयंती पर स्वच्छता अभियान की थीम है स्वभाव स्वच्छता और संस्कार स्वच्छता। यही हमारे भारतवर्ष की सही मायने में संपत्ति है, धरोहर है। ना कि सिर्फ डिफेंस और इकोनॉमी, संस्कार और स्वभाव में भी हमारा देश सर्वश्रेष्ठ होना चाहिए, ताकि हमारे देश की आने वाली पीढ़ी जो है बुजुर्गों के लिए, बच्चों के लिए, महिलाओं के लिए, आत्मसम्मान के लिए, स्वाभिमान के लिए जो है संवेदनशील हो। तो आइए इस साल स्वच्छता अभियान मनाते हैं स्वभाव स्वच्छता और संस्कार स्वच्छता के साथ।
Punjab ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਕੇਂਦਰੀ ਲੀਡਰਸ਼ਿਪ ਨਾਲ ਮੀਟਿੰਗ ਤੇ ਪ੍ਰਤੀਕਿਰਿਆ ਦਿੰਦਿਆਂ ਆਮ ਆਦਮੀ ਪਾਰਟੀ ਸਮੇਤ ਹੁਣ ਸਵਾਲ ਤਾਂ ਭਾਜਪਾ ਦੇ ਅੰਦਰੋਂ ਹੀ ਉੱਠਣ ਲੱਗੇ ਹਨ। Kangana ਰਣੌਤ ਵੱਲੋਂ Punjab 'ਚ ਨਸ਼ਿਆਂ ਬਾਰੇ ਦਿੱਤੇ ਵਿਵਾਦਤ ਬਿਆਨ ਤੇ ਭਾਜਪਾ ਦੀ ਕੌਮੀ ਕਾਰਜਕਾਰਨੀ ਦੇ ਮੈਂਬਰ ਹਰਜੀਤ ਗਰੇਵਾਲ ਨੇ ਪ੍ਰਤੀਕਿਰਿਆ ਦਿੰਦੇ ਹੋਏ ਉਸ ਨੂੰ ਨਸੀਹਤ ਦਿੱਤੀ ਹੈ ਕਿ ਸੰਭਲ ਕੇ ਬੋਲਣਾ ਚਾਹੀਦਾ ਹੈ ਅਤੇ Punjab ਸ਼ਾਂਤੀ ਬਣੀ ਰਹਿਣ ਦਿਓ। ਉਹਨਾਂ ਕਿਹਾ ਕਿ Punjab ਦੇ ਲੋਕ ਤਾਂ ਪਹਿਲਾਂ ਹੀ ਕਈ ਬਿਆਨਾਂ ਕਾਰਨ ਆਹਤ ਹਨ ਅਤੇ ਇਸ ਨਾਲ ਹੋਰ ਗੁੱਸਾ ਵਧੇਗਾ। ਉਹਨਾਂ ਕਿਹਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਵੀ ਤਾਂ Punjab ਦੀ ਧਰਤੀ ਤੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਅਤੇ ਕਿਹਾ ਕਿ ਨਾਨਕ ਨੀਵਾਂ ਜੋ ਚਲੇ ਲਗੇ ਨਾ ਤਾਤੀ ਵਾਓ। ਇਸ ਦੇ ਨਾਲ ਹੀ ਭਾਜਪਾ ਦੀ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਨੇ ਭਾਜਪਾ ਸਾਂਸਦ Kangana ਰਣੌਤ ਨੂੰ ਫਿਲਮਾਂ ਵਿੱਚ ਆਪਣਾ ਕੈਰੀਅਰ ਬਣਾਉਣ ਦੀ ਸਲਾਹ ਦਿੱਤੀ ਹੈ। ਇਸ ਤੋਂ ਪਹਿਲਾਂ ਭਾਜਪਾ ਦੇ ਪ੍ਰਧਾਨ JP Nadda ਨੇ ਉਹਨਾਂ ਨੂੰ ਸਾਵਧਾਨ ਕੀਤਾ ਸੀ, ਜਿਸ ਤੋਂ ਬਾਅਦ ਉਸਨੇ ਮਾਫੀ ਵੀ ਮੰਗ ਲਈ ਸੀ। ਮਨੋਰੰਜਨ ਕਾਲੀਆ ਨੇ ਕਿਹਾ ਕਿ ਮੈਂ ਕਹਾਂਗਾ ਕਿ ਰਾਜਨੀਤੀ Kangana ਦਾ ਖੇਤਰ ਨਹੀਂ, ਰਾਜਨੀਤੀ ਇੱਕ ਗੰਭੀਰ ਵਿਸ਼ਾ ਹੈ, ਸੋਚ ਕੇ ਬੋਲਣਾ ਚਾਹੀਦਾ ਹੈ। ਇਹ ਬਿਹਤਰ ਹੋਵੇਗਾ ਕਿ ਉਹ ਆਪਣਾ ਸਿਆਸੀ ਕੈਰੀਅਰ ਅਪਣਾਵੇ, ਕਿਉਂਕਿ ਇਹ ਸਪਸ਼ਟ ਹੋ ਰਿਹਾ ਹੈ ਕਿ ਰਾਜਨੀਤੀ ਉਸ ਦਾ ਕੰਮ ਨਹੀਂ ਹੈ।
Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।